ਨੇ ਰਾਜ ਸਭਾ ਦੇ ਲਈ ਲਿਸਟ ਕੀਤੀ ਹੈ ਜਾਰੀ। ਰਵਨੀਤ ਬਿੱਟੂ ਜਾਣਗੇ ਰਾਜ ਸਭਾ। ਜੀ ਹਾਂ, BJP ਨੇ ਬਿੱਟੂ ਨੂੰ Rajasthan ਤੋਂ ਬਣਾਇਆ ਉਮੀਦਵਾਰ ਤੇ ਮੋਦੀ ਸਰਕਾਰ ਦੇ ਰਾਜ ਮੰਤਰੀ ਨੇ ਬਿੱਟੂ। ਸੋ ਲੁਧਿਆਣਾ ਤੋਂ ਹਾਰ ਚੁੱਕੇ ਨੇ ਲੋਕ ਸਭਾ ਚੋਣ, ਹਾਲੇ ਕਿਸੇ ਸਦਨ ਦੇ ਮੈਂਬਰ ਨਹੀਂ ਹਨ ਬਿੱਟੂ। Haryana ਤੋਂ ਰਾਜ ਸਭਾ ਜਾਣਗੇ Kiran Choudhary. ਸੋ ਇਹ ਕਿਆਸ ਲਗਾਏ ਜਾ ਰਹੇ ਸਨ ਕਿ ਰਵਨੀਤ ਬਿੱਟੂ ਨੂੰ ਜਿਹੜੇ ਕਿ Haryana ਤੋਂ ਰਾਜ ਸਭਾ ਭੇਜਿਆ ਜਾ ਸਕਦਾ ਹੈ, ਪਰ ਹੁਣ BJP ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸੋ ਰਾਜ ਸਭਾ ਜਾਣਗੇ ਰਵਨੀਤ ਬਿੱਟੂ, ਇਹ ਲਿਸਟ ਜਾਰੀ ਕਰ ਦਿੱਤੀ ਗਈ ਹੈ। ਸੋ Rajasthan ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸੋ ਮੋਦੀ ਸਰਕਾਰ ਦੇ ਰਾਜ ਮੰਤਰੀ ਨੇ ਬਿੱਟੂ। ਦੱਸਦੇ ਕਿ ਇਸ ਵਾਰ ਜਿਹੜੇ ਕਿ ਕਾਂਗਰਸ ਦੇ ਵੱਲੋਂ ਦੋ ਵਾਰ ਸਾਂਸਦ ਰਹਿ ਚੁੱਕੇ ਨੇ, ਪਰ ਉਹਨਾਂ ਵੱਲੋਂ ਇਸ ਵਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਜੁਆਇਨ ਕਰ ਲਈ ਸੀ ਕਾਂਗਰਸ ਪਾਰਟੀ ਨੂੰ ਛੱਡ ਕੇ। ਸੋ ਭਾਜਪਾ ਦੇ ਵੱਲੋਂ ਲੋਕ ਸਭਾ ਚੋਣ ਮੈਦਾਨ ਦੇ ਵਿੱਚ ਉਤਰੇ ਸਨ, ਪਰ ਉਹ ਹਾਰ ਗਏ ਸਨ। ਸੋ ਰਵਨੀਤ ਬਿੱਟੂ ਦੇ ਲਈ ਜਿਹੜਾ ਕਿ BJP ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਰਾਜ ਸਭਾ ਦੇ ਲਈ ਲਿਸਟ ਜਿਹੜੀ ਕਿ ਜਾਰੀ ਕੀਤੀ ਗਈ ਹੈ, ਉਸ ਦੇ ਵਿੱਚ ਰਵਨੀਤ ਬਿੱਟੂ ਦਾ ਵੀ ਨਾਮ ਹੈ। ਰਵਨੀਤ ਬਿੱਟੂ Rajasthan ਤੋਂ ਰਾਜ ਸਭਾ ਜਾਣਗੇ। ਸੋ ਲੁਧਿਆਣਾ ਤੋਂ ਹਾਰ ਚੁੱਕੇ ਨੇ ਲੋਕ ਸਭਾ ਚੋਣ। ਸੋ ਰਵਨੀਤ ਬਿੱਟੂ ਦੇ ਲਈ ਜਿਹੜਾ ਕਿ ਭਾਜਪਾ ਦੇ ਵੱਲੋਂ ਉਹਨਾਂ ਨੂੰ ਰਾਜ ਸਭਾ ਦੇ ਲਈ ਭੇਜਿਆ ਜਾਵੇਗਾ, ਉਮੀਦਵਾਰ ਬਣਾਇਆ ਗਿਆ। ਦੱਸਦੇ ਕਿ ਕੱਲ 21 ਅਗਸਤ ਨੂੰ ਜਿਹੜੀ ਕਿ ਨਾਮਾਂਕਨ ਦੀ ਅਖੀਰਲੀ ਤਾਰੀਖ ਹੈ। ਸੋ ਕੱਲ ਤੱਕ ਜਿਹੜਾ ਕਿ ਨਾਮਾਂਕਨ ਉਹ ਦਾਖਲ ਕਰ ਦੇਣਗੇ। ਸੋ BJP ਨੇ ਰਾਜ ਸਭਾ ਦੇ ਲਈ ਇਹ ਲਿਸਟ ਜਾਰੀ ਕੀਤੀ ਹੈ। ਪਹਿਲਾਂ ਕਿਆਸ ਲਗਾਏ ਜਾ ਰਹੇ ਸਨ ਕਿ Haryana ਤੋਂ ਰਾਜ ਸਭਾ ਜਾਣਗੇ ਰਵਨੀਤ ਬਿੱਟੂ, ਪਰ ਹੁਣ ਜਿਹੜੀ ਕਿ ਲਿਸਟ ਜਾਰੀ ਕੀਤੀ ਹੈ, Haryana ਤੋਂ ਰਾਜ ਸਭਾ Kiran Choudhary ਜਾਣਗੇ ਤੇ ਰਵਨੀਤ ਬਿੱਟੂ ਨੂੰ Rajasthan ਤੋਂ ਉਮੀਦਵਾਰ ਬਣਾਇਆ ਗਿਆ। ਸੋ Rajasthan ਤੋਂ ਰਾਜ ਸਭਾ ਦੇ ਲਈ ਜਾਣਗੇ ਰਵਨੀਤ ਬਿੱਟੂ। ਸੋ BJP ਨੇ ਰਾਜ ਸਭਾ ਦੀ ਲਿਸਟ ਜਾਰੀ ਕਰ ਦਿੱਤੀ ਹੈ। ਕੱਲ ਅਖੀਰਲੀ ਤਾਰੀਖ ਹੈ 21 ਅਗਸਤ ਨਾਮਾਂਕਨ ਦੀ। ਸੋ ਉਸ ਤੋਂ ਪਹਿਲਾਂ ਜਿਹੜਾ ਕਿ ਨਾਮਾਂਕਨ ਕਰ ਦਿੱਤਾ ਜਾਵੇਗਾ ਦਾਖਲ। ਸੋ BJP ਨੇ ਆਪਣੀ ਲਿਸਟ ਜਾਰੀ ਕਰ ਦਿੱਤੀ ਹੈ ਰਾਜ ਸਭਾ ਦੇ ਮੈਂਬਰਾਂ ਦੇ ਲਈ। ਸੋ ਰਵਨੀਤ ਬਿੱਟੂ ਰਾਜ ਸਭਾ ਜਾਣਗੇ। ਸੋ ਦੱਸ ਦਈਏ ਕਿ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਵੀ ਭਾਜਪਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਪੰਜਾਬ ਦੇ ਕੇਂਦਰੀ ਰਾਜ ਮੰਤਰੀ ਨੇ ਭਾਜਪਾ ਦੇ ਵੱਲੋਂ ਰਵਨੀਤ ਬਿੱਟੂ ਤੇ ਹੁਣ Rajasthan ਤੋਂ ਰਾਜ ਸਭਾ ਦੇ ਲਈ ਜਾਣਗੇ ਰਵਨੀਤ ਬਿੱਟੂ। ਸੋ BJP ਦੇ ਵੱਲੋਂ ਇਹ ਲਿਸਟ ਜਾਰੀ ਕੀਤੀ ਗਈ ਹੈ ਰਾਜ ਸਭਾ ਦੇ ਲਈ, ਜਿਸ ਦੇ ਵਿੱਚ ਰਵਨੀਤ ਬਿੱਟੂ ਹੁਣ ਰਾਜ ਸਭਾ ਜਾਣਗੇ। ਹਾਲੇ ਕਿਸੇ ਸਦਨ ਦੇ ਮੈਂਬਰ ਨਹੀਂ ਹਨ। ਦੱਸਦੇ ਕਿ ਦੋ ਵਾਰ ਉਹ ਸੰਸਦ ਰਹਿ ਚੁੱਕੇ ਨੇ, ਸਾਂਸਦ ਰਹਿ ਚੁੱਕੇ ਨੇ ਕਾਂਗਰਸ ਦੇ ਵੱਲੋਂ, ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸਨ। ਸੋ ਇਸ ਸਾਲ ਜਿਹੜਾ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਜੁਆਇਨ ਕਰ ਲਈ ਸੀ, ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਸਨ ਤੇ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ ਭਾਜਪਾ ਦੇ ਵੱਲੋਂ। ਸੋ ਇਸੇ ਖਬਰ ਤੇ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਭਾਜਪਾ ਦੇ ਵੱਲੋਂ ਰਾਜ ਸਭਾ ਦੇ ਲਈ ਲਿਸਟ ਜਾਰੀ ਕਰ ਦਿੱਤੀ ਗਈ ਹੈ ਤੇ ਰਵਨੀਤ ਬਿੱਟੂ ਨੂੰ ਜਿਹੜੀ ਕਿ ਵੱਡੀ ਜ਼ਿੰਮੇਵਾਰੀ ਜਿਹੜੀ ਕਿ ਸੌਂਪਣ ਜਾ ਰਹੇ ਨੇ, Rajasthan ਤੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਹੈ। ਜੀ ਕੁਲਵੀਰ।
ਜੀ ਬਿਲਕੁਲ, ਕਿਉਂਕਿ ਰਵਨੀਤ ਬਿੱਟੂ ਨੂੰ ਲੋਕ ਸਭਾ election ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਨੇ ਲੁਧਿਆਣਾ ਤੋਂ ਲੜਾਇਆ ਸੀ ਤੇ ਰਵਨੀਤ ਬਿੱਟੂ ਇਸ ਤੋਂ ਪਹਿਲਾਂ ਕਾਂਗਰਸ ਦੇ ਲੀਡਰ ਸਨ ਤੇ ਜਿਸ ਤਰ੍ਹਾਂ ਦੇ ਨਾਲ ਉਹ ਲੁਧਿਆਣਾ ਦੇ ਵਿੱਚ ਹਾਲਾਂਕਿ ਉਹਨਾਂ ਨੂੰ ਜਿੱਤ ਹਾਸਲ ਨਹੀਂ ਹੋ ਸਕੀ ਸੀ, ਪਰੰਤੂ ਫਿਰ ਵੀ ਕੇਂਦਰ ਦੇ ਵਿੱਚ ਉਹਨਾਂ ਨੂੰ ਮੰਤਰੀ ਪਦ ਜਿਹੜਾ ਹੈਗਾ ਉਹ ਦਿੱਤਾ ਗਿਆ ਤੇ ਹੁਣ ਰਾਜ ਸਭਾ ਵਾਸਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ Rajasthan ਤੋਂ, ਕਿਉਂਕਿ Haryana ਦੇ ਵਿੱਚ ਹਾਲਾਂਕਿ ਇੱਕ ਸੀਟ ਹੈਗੀ ਸੀ, ਪਰੰਤੂ Haryana ਦੇ ਵਿੱਚ Kiran Choudhary ਜਿਹੜੇ ਕਿ ਵੱਡੇ ਲੀਡਰ ਸੀ ਕਾਂਗਰਸ ਦੇ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ ਤੇ ਉਹਨਾਂ ਨੂੰ ਐਡਜਸਟ ਕੀਤਾ ਗਿਆ ਹੈ Haryana ਤੋਂ ਤੇ ravneet ਬਿੱਟੂ ਨੂੰ Rajasthan ਤੋਂ ਜਿਹੜਾ ਹੈਗਾ ਉਹ ਉਮੀਦਵਾਰ ਬਣਾਇਆ ਗਿਆ। ਤੇ ਭਾਰਤੀ ਜਨਤਾ ਪਾਰਟੀ ਇਸ ਇਸ ਇਹ ਕਿਹਾ ਜਾਵੇ ਕਿ ਇਸ ਕਦਮ ਦੇ ਨਾਲ Rajasthan ਅਤੇ punjab ਦੋਵਾਂ ਦੇ ਵਿੱਚ ਸਿੱਖ ਵੋਟਾਂ ਦੇ ਉੱਤੇ ਆਪਣਾ ਮਜ਼ਬੂਤੀ ਜਿਹੜੀ ਹੈਗੀ ਹੈ ਉਹ ਬਣਾਉਣੀ ਚਾਹੁੰਦੀ ਹੈ। ਇਸ ਕਰਕੇ ravneet ਬਿੱਟੂ ਨੂੰ ਕੇਂਦਰ ਦੇ ਵਿੱਚ ਰਾਜ ਮੰਤਰੀ ਵੀ ਜਿਹੜਾ ਹੈਗਾ ਉਹ ਬਣਾਇਆ। ਬੇਸ਼ੱਕ ਉਹ ਲੋਕ ਸਭਾ ਚੋਣ ਜਿਹੜੇ ਹੈਗੇ ਨੇ ਹਾਰ ਗਏ ਸਨ ਤੇ ਨਾਲ ਹੁਣ ਕਿਉਂਕਿ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਜਿਹੜਾ ਹੈਗਾ ਉਹ ਬਣਾਉਣਾ ਜ਼ਰੂਰੀ ਸੀ ਮੰਤਰੀ ਬਣਨ ਤੋਂ ਬਾਅਦ 6 ਮਹੀਨੇ ਦੇ ਅੰਦਰ ਅੰਦਰ, ਤਾਂ ਹੁਣ ਉਹਨਾਂ ਨੂੰ Rajasthan ਤੋਂ ਜਿਹੜਾ ਹੈਗਾ ਰਾਜ ਸਭਾ ਦਾ ਉਮੀਦਵਾਰ ਜਿਹੜਾ ਹੈਗਾ ਉਹ ਬਣਾਇਆ ਗਿਆ।
ਜੀ ਕੁਲਵੀਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ।